ਮਾਘੀ ਕਾਨਫਰੰਸ ਦੇ ਵਿੱਚ ਅੱਜ ਇੱਕ ਨਵੀਂ ਪਾਰਟੀ ਦਾ ਐਲਾਨ ਕਰ ਦਿੱਤਾ ਗਿਆ। ਉਸ ਪਾਰਟੀ ਦਾ ਨਾਮ ਹੈ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ। ਨਵੀਂ ਪਾਰਟੀ ਦਾ ਨਾਮ ਉਦਘਾਟਨ ਹੋ ਗਿਆ, ਨਵੀਂ ਪਾਰਟੀ ਦਾ ਉਦਘਾਟਨ ਹੋ ਗਿਆ, ਐਲਾਨ ਕਰ ਦਿੱਤਾ ਗਿਆ। ਪੰਥਕ ਸਿਆਸਤ ਦੇ ਵਿੱਚ ਜਿਹੜੀ ਇੱਕ ਸਪੇਸ, ਇੱਕ ਖਲਾਅ ਪੈਦਾ ਹੋਇਆ ਸੀ, ਉਹਨੂੰ ਭਰਨ ਦੀ ਕੋਸ਼ਿਸ਼ ਇਹ ਪਾਰਟੀ ਦੇ ਵੱਲੋਂ ਕਹਿੰਦੇ ਕੀਤੀ ਜਾ ਰਹੀ ਹੈ। ਬਹੁਤ ਸਾਰੇ ਬੁੱਧੀਜੀਵੀ ਇਹ ਤਰਕ ਦਿੰਦੇ ਪਏ ਆ, ਪਰ ਇਹਦੇ ਉੱਤੇ ਸਵਾਲ ਵੀ ਖੜੇ ਹੋ ਰਹੇ ਆ। ਹਾਲਾਂਕਿ ਇਸ ਪਾਰਟੀ ਦਾ ਗਠਨ ਅੱਜ ਆਫੀਸ਼ੀਅਲੀ ਅਨਾਉਂਸ ਕਰ ਦਿੱਤਾ ਗਿਆ। ਇਸ ਪਾਰਟੀ ਦੇ ਪ੍ਰਧਾਨ ਹੋਰ ਕੋਈ ਨਹੀਂ ਸਗੋਂ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਹੋਣਗੇ। ਭਾਈ ਅੰਮ੍ਰਿਤਪਾਲ ਸਿੰਘ ਇਸ ਦੀ ਪ੍ਰਧਾਨਗੀ ਕਰਨਗੇ ਔਰ ਜਦ ਤੱਕ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਨੇ, ਯਾਨੀ ਕਿ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਇਸ ਪਾਰਟੀ ਨੂੰ ਅੱਗੇ ਤੋਰਨਗੇ। ਮੁਕਤਸਰ ਸਾਹਿਬ ਦੀ ਧਰਤੀ ਉੱਤੇ ਮਾਘੀ ਕਾਨਫਰੰਸ ਦੇ ਵਿੱਚ ਜਿੱਥੇ ਵੱਖ-ਵੱਖ ਧੜੇ ਇਕੱਠੇ ਹੋਏ, ਸੁਖਬੀਰ ਸਿੰਘ ਬਾਦਲ ਹੋਣਾ ਦਾ ਧੜਾ ਵੱਖਰਾ, ਸ਼੍ਰੋਮਣੀ ਅਕਾਲੀ ਦਲ ਦਾ, ਔਰ ਦੂਸਰੀ ਅਕਾਲੀ ਦਲ ਅੰਮ੍ਰਿਤਸਰ, ਉਹ ਇਕੱਠੇ ਹੋ ਕੇ ਉਹਨਾਂ ਨੇ ਕਾਨਫਰੰਸ ਕੀਤੀ ਔਰ ਆਖਿਰ ਨੂੰ ਜਿਹੜੀ ਇੱਕ ਨਵੀਂ ਪਾਰਟੀ ਹੋਂਦ ਵਿੱਚ ਆਈ ਹੈ ਉਸ ਦੀ ਰੂਪਰੇਖਾ ਨਿਕਲਦੀ ਸਾਹਮਣੇ ਆਈ। ਭਾਈ ਅੰਮ੍ਰਿਤਪਾਲ ਸਿੰਘ ਇਸ ਦੀ ਪ੍ਰਧਾਨਗੀ ਕਰਨਗੇ। ਗੈਰ ਹਾਜ਼ਰੀ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਇਸ ਪਾਰਟੀ ਦੀ ਅਗਵਾਈ ਕਰਨਗੇ। ਔਰ ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਨੇ ਅੱਜ ਤਨਖਾਹ ਲੱਗਣ ਤੋਂ ਬਾਅਦ ਵਿਸ਼ੇਸ਼ ਤੌਰ ਦੇ ਉੱਤੇ ਐਡੇ ਵੱਡੇ ਇਜਲਾਸ ਨੂੰ ਸੰਬੋਧਨ ਕੀਤਾ। ਤਿੰਨਾਂ ਪਾਸੇ ਭੀੜ, ਜਲਸਾ ਖਾਸਾ ਸੀ ਔਰ ਤਿੰਨਾਂ ਪਾਸੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਗੱਲਬਾਤ ਕੀਤੀ ਗਈ। ਔਰ ਜੇ ਸੁਖਬੀਰ ਸਿੰਘ ਬਾਦਲ ਦੀ ਗੱਲ ਕਰੀਏ, ਉਹਨਾਂ ਨੇ ਬੜੇ ਤਿੱਖੇ ਨਿਸ਼ਾਨੇ ਨਵੀਂ ਪਾਰਟੀ ਵੱਲ ਵੀ ਲਗਾਏ। ਉਹਦੇ ਵਿੱਚ ਇਹ ਵੀ ਕਿਹਾ ਗਿਆ ਕਿ ਇੱਕ ਨਵੀਂ ਦੁਕਾਨ ਖੜੀ ਹੋ ਰਹੀ ਹੈ ਔਰ ਇੱਧਰਲੇ ਪਾਸੇ ਇੱਕ ਨਵਾਂ ਧੜਾ ਜਿਹੜਾ ਉਹ ਹੋਂਦ ਵਿੱਚ ਆ ਗਿਆ, ਨਵੀਂ ਸਿਆਸੀ ਪਾਰਟੀ ਹੋਂਦ ਵਿੱਚ ਆ ਗਈ ਔਰ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀਆਂ ਤਕਰੀਰਾਂ ਸਾਹਮਣੇ ਦਰਪੇਸ਼ ਆਈਆਂ। ਹੁਣ ਵੇਖਣ ਵਾਲੀ ਗੱਲ ਹੈ ਕਿ ਜਿਹੜੀ ਇਹ ਨਵੀਂ ਪਾਰਟੀ ਹੋਂਦ ਵਿੱਚ ਆਈ ਹੈ, ਇਹਦੇ ਨਾਲ ਸਿਆਸਤ ਦੇ ਵਿੱਚ ਕੀ ਫਰਕ ਆਉਂਦਾ ਹੈ। ਹਾਲਾਂਕਿ ਬਹੁਤ ਸਾਰੀਆਂ ਚੀਜ਼ਾਂ ਧਿਆਨ ਵਿੱਚ ਰੱਖਣੀਆਂ ਜ਼ਰੂਰੀ ਨੇ, ਪੰਥਕ ਸਿਆਸਤ ਵੀ, ਨੈਚੁਰਲ ਜਿਹੜੀ ਨਾਰਮਲ ਸਿਆਸਤ ਹੈਗੀ ਹੈ ਉਹ ਵੀ, ਦੋਵੇਂ ਚੀਜ਼ਾਂ ਬਹੁਤ ਵੱਡੇ ਪੱਧਰ ਦੇ ਉੱਤੇ ਪ੍ਰਭਾਵਿਤ ਹੋ ਸਕਦੀਆਂ ਨੇ ਔਰ ਕੁਝ ਪਾਰਟੀਆਂ ਨੂੰ ਸਿੱਧਾ ਅਸਿੱਧਾ ਫਾਇਦਾ ਵੀ ਹੋ ਸਕਦਾ, ਇਹ ਵੀ ਤਕਰੀਰਾਂ ਕਿਤੇ ਕਿਤੇ ਨਾ ਕਿਤੇ ਦਿੱਤੀਆਂ ਜਾ ਰਹੀਆਂ। ਫਿਲਹਾਲ ਇੱਕ ਨਵੀਂ ਪਾਰਟੀ ਦਾ ਗਠਨ ਹੋ ਚੁੱਕਿਆ ਹੈ, ਭਾਈ ਅੰਮ੍ਰਿਤਪਾਲ ਸਿੰਘ ਪ੍ਰਧਾਨ ਹੋਣਗੇ, ਇਹ ਵੀ ਐਲਾਨ ਕਰ ਦਿੱਤਾ ਗਿਆ।